All to news channel ਦੇ ਵਿੱਚ ਤੁਹਾਡਾ ਸਵਾਗਤ। Batala ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੀਆਂ ਸੜਕਾਂ ਜੋ ਕਿ ਕਾਫੀ ਲੰਬੇ ਸਮੇਂ ਤੋਂ ਬੱਤਰ ਹਾਲਤ ਦੇ ਵਿੱਚ ਸਨ, ਉਹਨਾਂ ਨੂੰ ਬਣਾਉਣ ਦਾ ਕੰਮ ਅੱਜ ਸ਼ੁਰੂ ਹੋ ਗਿਆ ਹੈ। ਇਹ ਕੰਮ ਸ਼ੁਰੂ ਕਰਾਇਆ ਹੈ ਵਿਧਾਇਕ Aman Sher Singh Kalsi ਵੱਲੋਂ। ਉੱਥੇ ਹੀ gurdaspur ਰੋਡ ਦੀ ਸੜਕ ਦੇ ਨਿਰਮਾਣ ਦਾ ਉਦਘਾਟਨ ਕਰਨ ਮੌਕੇ ਵਿਧਾਇਕ ਸ਼ੇਰ ਸਿੰਘ ਕਲਸੀ ਨੇ ਕਿਹਾ ਕਿ ਸੀਵਰੇਜ ਪਾਉਣ ਕਰਕੇ Batala ਸ਼ਹਿਰ ਦੀਆਂ ਸੜਕਾਂ ਦੀ ਹਾਲਤ ਖਰਾਬ ਹੋਈ ਹੈ, ਜਿਸ ਕਾਰਨ ਰਾਹਗੀਰਾਂ ਨੂੰ ਅਤੇ ਸਥਾਨਕ ਨਿਵਾਸੀਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਦੀਆਂ ਮੁਸ਼ਕਲਾਂ ਦੂਰ ਜਲਦੀ ਹੋ ਜਾਣਗੀਆਂ, ਇਸੇ ਲਈ ਸੜਕਾਂ ਦੇ ਨਿਰਮਾਣ ਦਾ ਕੰਮ ਆਰੰਭ ਹੋ ਚੁੱਕਾ ਹੈ। ਜਲਦੀ ਹੀ ਇਹ ਮਾਰਗ ਬਣ ਕੇ ਤਿਆਰ ਹੋ ਜਾਵੇਗਾ। ਉਹਨਾਂ ਇਹ ਵੀ ਕਿਹਾ ਕਿ ਲੋਕਾਂ ਨੂੰ ਚਾਹੀਦਾ ਹੈ ਕਿ ਟ੍ਰੈਫਿਕ ਦੀ ਸਮੱਸਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਸੜਕਾਂ ਤੇ ਨਜਾਇਜ਼ ਕਬਜ਼ੇ ਉਹ ਨਾ ਕਰਨ ਤੇ Batala ਸ਼ਹਿਰ ਦੇ ਵਿਕਾਸ ਦੇ ਵਿੱਚ ਉਹ ਹੱਥ ਵੰਡਾਉਣ। ਉਹਨਾਂ ਇਹ ਵੀ ਕਿਹਾ ਕਿ ਜਿਹੜੀਆਂ ਸੜਕਾਂ ਅਤੇ ਗਲੀਆਂ ਦੇ ਵਿੱਚ ਸੀਵਰੇਜ ਦਾ ਕੰਮ ਮੁਕੰਮਲ ਹੋ ਗਿਆ ਹੈ, ਉਹਨਾਂ ਰਸਤਿਆਂ ਨੂੰ ਪਹਿਲ ਦੇ ਆਧਾਰ ਦੇ ਉੱਤੇ ਬਣਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ Batala ਸ਼ਹਿਰ ਨੂੰ ਵਿਕਾਸ ਪੱਖੀ ਮੋਹਰੀ ਬਣਾਉਣ ਵਿੱਚ ਕੋਈ ਕਸਰ ਨਹੀਂ ਛੱਡੀ ਜਾਵੇਗੀ। ਉੱਥੇ ਹੀ ਸ਼ਹਿਰ ਨਿਵਾਸੀਆਂ ਨੇ ਵਿਧਾਇਕ ਸ਼ੈਰੀ ਕਲਸੀ ਦਾ ਧੰਨਵਾਦ ਵੀ ਕੀਤਾ। ਆਓ ਦੇਖਦੇ ਹਾਂ gurdaspur ਤੋਂ ਗੁਰਪ੍ਰੀਤ ਸਿੰਘ ਚਾਵਲਾ ਜੀ ਦੀ ਇੱਕ ਰਿਪੋਰਟ।
ਅੱਜ ਅ, ਜਿਹੜਾ ਪੁਲਿਸ ਲਾਈਨ ਨੂੰ ਜਾਂਦਾ ਰੋਡ ਹੈ, ਜਿਹੜਾ ਕਾਫੀ ਲੰਮੇ ਸਮੇਂ ਤੋਂ ਟੁੱਟਿਆ ਸੀ ਔਰ ਕਾਫੀ ਲੰਮੇ ਸਮੇਂ ਤੋਂ ਬਣਨ ਵਾਲਾ ਸੀ, ਪੈਂਡਿੰਗ ਪਿਆ ਸੀ। ਮੈਨੂੰ ਇੱਥੋਂ ਦੇ ਵਸਨੀਕਾਂ ਦੀਆਂ ਅਨੇਕਾਂ ਕੰਪਲੇਂਟਾਂ ਆਈਆਂ ਔਰ ਉਹਨਾਂ ਨੇ ਕਿਹਾ ਵੀ ਇਹ ਰੋਡ ਜਿਹੜਾ ਵਾ ਬੜਾ ਬੁਰੇ ਹਾਲਾਤ ਨੇ ਔਰ ਅ, ਸਾਡਾ ਘਰ ਲੰਘਣਾ ਵੀ ਜਿਹੜਾ ਵਾ ਬਹੁਤ ਔਖਾ ਹੋਇਆ। ਔਰ ਉਹਨਾਂ ਦੇ ਅ, ਜਦੋਂ ਮੁਸ਼ਕਲਾਂ ਮੈਨੂੰ ਦੱਸੀਆਂ ਤੇ ਮੈਂ ਐਕਸੀਅਨ ਸਾਹਿਬ ਨਾਲ ਗੱਲ ਕੀਤੀ ਕਰਕੇ ਤੇ ਅੱਜ ਆਪਾਂ ਇਸ ਰੋਡ ਦਾ ਉਦਘਾਟਨ ਕਰਨ ਜਾ ਰਹੇ ਹਾਂ ਔਰ ਵਧੀਆ ਰੋਡ ਦੇਵਾਂਗੇ ਇਹਨਾਂ ਨੂੰ, ਜਲਦੀ ਰੋਡ ਦੇਵਾਂਗੇ ਇਹਨਾਂ ਨੂੰ ਬਣਾ ਕੇ। ਔਰ ਸਾਡੇ ਠੇਕੇਦਾਰ ਸਾਹਿਬ ਵੀ ਇੱਥੇ ਨਾਲ ਨੇ, ਇਹਨਾਂ ਨੂੰ ਤਾਂ ਨਾਲ ਰੱਖੀਦਾ ਵਾ ਵੀ ਹਰ ਠੇਕੇਦਾਰ ਦੀ ਅੱਜ ਸਾਡੇ ਸਾਰੇ ਮੁਹੱਲੇ ਦੇ ਵਸਨੀਕ ਵੀ ਨਾਲ ਨੇ। ਬਾਕੀ ਹੁਣ ਅੱਗੋਂ ਇਹ ਵੀ ਆਪਣੇ ਵਿਚਾਰ ਦੇ ਦਿੰਦੇ ਨੇ ਜੋ ਕਹਿਣਾ ਚਾਹੁੰਦੇ ਨੇ।
ਇਹ ਸਰ ਨੀਅਰ ਅਬਾਊਟ ਦੋ ਦਿਨ ਦੇ ਦਿਓ ਇਹਨਾਂ ਨੂੰ।
ਕਲਸੀ ਸਾਹਿਬ, ਜਿਹੜੇ ਸ਼ਹਿਰ ਦੇ ਵਿੱਚ ਰੋਡ ਬਣ ਰਹੇ ਨੇ, ਸਾਰੇ ਠੇਕੇਦਾਰ ਇੱਕੋ ਹੀ ਨੇ ਜਾਂ ਅਲੱਗ-ਅਲੱਗ ਨੇ?
ਨਹੀਂ ਜੀ, ਇਹ ਅ, ਅਲੱਗ-ਅਲੱਗ ਠੇਕੇਦਾਰ ਨੇ। ਪ੍ਰੋਬਲਮ ਟ੍ਰੈਫਿਕ ਦੀ ਸਮੱਸਿਆ, ਉਹਦੇ ਵਿੱਚ ਸਾਰਾ ਸ਼ਹਿਰ ਆ, ਅਸੀਂ ਵੀ ਆ, ਤੁਸੀਂ ਵੀ ਹੋ, ਸਾਡੇ ਬੱਚੇ ਵੀ ਨੇ। ਸਾਡੀਆਂ ਜਿਹੜੀਆਂ ਸੜਕਾਂ ਨੇ ਨਾ, ਅ, ਤੁਸੀਂ ਦੇਖੋਗੇ ਦਿਨ ਚੜ੍ਹਦਿਆਂ ਨੂੰ। ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਆਪਣੇ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਕਰਦਾ, ਆਪਾਂ ਰੋਡਾਂ ਖੁੱਲ੍ਹੀਆਂ ਕਰ ਰਹੇ ਹਾਂ। ਉਸ ਤੋਂ ਬਾਅਦ ਇੱਕ ਸਟਰੀਟ ਜਿਹੜੀ ਪੱਟੀ ਦੇਵਾਂਗੇ ਆਪਾਂ, ਉਸ ਪੱਟੀ ਤੋਂ ਆਪਣਾ ਸਮਾਨ ਜਿਹੜਾ ਵਾ ਉਹ ਬਾਹਰ ਨਾ ਰੱਖਣ।
ਸਰ, ਮੇਰਾ ਕੁਐਸਚਨ ਇਹ ਸੀ।
ਦਾ ਸੀ ਰੋਡ ਚੌੜੀ ਕਰਨ ਦਾ, ਔਰ ਉਹ ਜਿਹੜੀ ਰੋਡ ਅ, ਮਹਾਰਾਜ ਦੀ ਕਿਰਪਾ ਨਾਲ ਤੁਹਾਡਾ ਪਿਆਰ ਮਾਣ ਸਤਿਕਾਰ ਆ ਵੀ ਜਿਹੜਾ ਕੰਮ ਹੋ ਰਿਹਾ ਉਹ ਸਾਰੇ ਸ਼ਹਿਰ ਵਾਸੀਆਂ ਲਈ ਰਿਹਾ, ਕਿਉਂਕਿ ਮੈਨੂੰ ਮੇਰੇ ਸ਼ਹਿਰ ਵਾਸੀਆਂ ਨੇ ਵੋਟਾਂ ਪਾਈਆਂ ਨੇ। ਅੱਗੇ ਤੇ ਇਹਨਾਂ ਨੂੰ ਲੀਡਰ ਨਹੀਂ ਲੱਭਦਾ, ਹੁਣ ਮੇਰੇ ਵਰਗਾ ਚੌਵੀ ਘੰਟੇ ਤੁਰਿਆ ਫਿਰਦਾ, ਇਹ ਆਪ ਹੀ ਕਹੀ ਜਾਂਦੇ ਆ ਹੁਣੇ ਗਿਆ ਜੀ, ਆ ਇੱਧਰ ਨੂੰ ਗਿਆ ਜੀ। ਸੋ ਕੰਮ ਕਰ ਰਹੇ ਆ ਜੀ, ਇਹਨਾਂ ਨੇ ਮਾਣ ਬਖਸ਼ਿਆ। Thank you.
ਮੇਰਾ ਨਾਮ ਜਸਵੰਤ ਸਿੰਘ ਹੈ ਜੀ। ਮੈਂ ਇੱਥੇ ਰੋਡ ਦੇ ਉੱਤੇ ਮੇਰਾ ਘਰ ਹੈ, ਨਾਲ ਦੁਕਾਨ ਵੀ ਹੈ ਨਾਲ। ਕਾਫੀ ਇਹਨੂੰ ਘੱਟੋ ਘੱਟ ਵੀ ਪੰਦਰਾਂ ਤੋਂ ਲੈ ਕੇ ਵੀਹ, ਵੀਹ ਤੋਂ ਪੰਦਰਾਂ ਦੇ ਵਿੱਚ ਪਹਿਲੀ ਬਣੀ ਆ, ਉਸ ਤੋਂ ਬਾਅਦ ਨਹੀਂ ਬਣੀ। ਬਾਬੇ ਦੇ ਮੇਲੇ ਤੇ ਵੀ ਟੁੱਟੀ ਸੀਗੀ, ਹੋਰ ਵੀ ਨਗਰ ਕੀਰਤਨ ਨਿਕਲੇ ਉਦੋਂ ਵੀ ਸਾਰੀ ਟੁੱਟੀਆਂ ਸੀ। ਸਾਡਾ ਤੇ ਇੰਨਾ ਕੁ ਮਾੜਾ ਹਾਲ ਇੱਥੇ ਰਹਿਣ ਦਾ ਹੋ ਗਿਆ ਵੀ ਦਰਵਾਜ਼ੇ ਉੱਪਰਲੇ ਪਾਸੇ, ਘਰ ਵਾਲੇ ਪਾਸੇ ਵੀ ਅਸੀਂ ਮੋਮ ਜਾਮੇ ਲਾ ਕੇ ਰੱਖੇ ਤਾਂ ਕਿ ਘੱਟਾ ਮਿੱਟੀ ਅੰਦਰ ਨਾ ਆਵੇ। ਹਰ ਚੀਜ਼ ਤੇ ਘੱਟਾ ਮਿੱਟੀ, ਹਰ ਚੀਜ਼ ਤੇ ਘੱਟਾ ਮਿੱਟੀ। ਰੋਡ ਦੇ ਜਿਹੜੇ ਆ ਥੋੜ੍ਹੇ ਦਿਨ ਹੋ ਗਏ ਆ, ਚਾਰ ਪੰਜ ਮਹੀਨੇ ਪਹਿਲੇ ਇਹਨਾਂ ਨੇ ਬਜਰੀ ਪਾਈ ਆ, ਇਹ ਨਿਕਲ ਨਿਕਲ ਕੇ ਸਾਡੇ ਸ਼ੀਸ਼ਿਆਂ ਦੇ, ਗੱਡੀਆਂ ਦੇ ਜਿਹੜੀ ਵੱਜ ਕੇ ਸਾਡਾ ਨੁਕਸਾਨ ਹੋ ਰਿਹਾ। ਤੇ ਇਹਨਾਂ ਦੇ ਸਦਕਾ ਅੱਜ ਹੁਣ ਚਲੋ ਮਿਹਰਬਾਨੀ ਨਾਲ ਬਣਨ ਲੱਗੀ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।